ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਚੁੱਕੇ ਹੋ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ Jivan Bani ਦੇ ਭਾਗ 7। ਹੁਣ ਤੁਸੀਂ ਸੁਣੋ ਭਾਗ 8। ਅਮਰਾਵ ਦੀ ਮੌਤ। ਸੰਦ-ਬੰਦ ਸੂਰਮੇ ਨਾਲ ਲੈ ਕੇ ਨਗਾਰੇ ਤੇ ਚੋਟ ਮਾਰਦਾ ਹੋਇਆ ਅਮਰਾਵ ਚੜ੍ਹਿਆ। ਮੰਜ਼ਲੋਂ ਮੰਜ਼ਲ ਪੈਂਡਾ ਕੱਟਦਾ ਹੋਇਆ ਜਦ ਅੱਧ ਵਿੱਚ ਪੁੱਜਾ ਤਾਂ ਰਾਤ ਨੂੰ ਹੈਜ਼ਾ ਹੋ ਕੇ ਮਰ ਗਿਆ। ਸਵੇਰੇ ਉਸ ਨੂੰ ਦਫਨ ਕਰਕੇ ਲਸ਼ਕਰ ਪਿਛਾਂਹ ਮੁੜ ਆਇਆ। ਬਾਦਸ਼ਾਹ ਨੇ ਸੁਪਨਾ ਦੇਖਣਾ। ਜਦ ਬਾਦਸ਼ਾਹ ਨੇ ਗੁਰੂ ਜੀ ਦੀ ਚਿੱਠੀ ਪੜ੍ਹੀ ਤਾਂ ਦਿਲ ਵਿੱਚ ਖਾਹਸ਼ ਹੋ ਗਈ ਕਿ ਅੱਜ ਰਾਤ ਨੂੰ ਜ਼ਰੂਰ ਹੀ ਦੇਖਣਾ ਹੈ ਕੀ ਸੁਪਨਾ ਦਿਖਾਉਂਦੇ ਹਨ। ਰਾਤ ਨੂੰ ਸੌਣ ਲੱਗਿਆਂ ਦਾਰਾ ਸ਼ਿਕੋਹ ਵੱਲ ਖਿਆਲ ਕਰਕੇ ਔਰੰਗਜ਼ੇਬ ਸੌਂ ਗਿਆ। ਅੱਧੀ ਰਾਤ ਵੇਲੇ ਸੁਪਨੇ ਵਿੱਚ ਕੀ ਦੇਖਦੇ ਹਨ? ਜੋ ਦਾਰਾ ਸ਼ਿਕੋਹ ਸੁਨਹਿਰੀ ਤਖਤ ਤੇ ਬੈਠਾ ਹੈ, ਮੁਲਕ ਦੀ ਚੱਕਰਵਰਤੀ ਹਕੂਮਤ ਕਰ ਰਿਹਾ ਹੈ, ਬੇਸ਼ੁਮਾਰ ਲਾਮ ਲਸ਼ਕਰ ਦਾ ਮਾਲਕ ਹੈ। ਸੁਨਹਿਰੀ ਹੌਂਦਿਆਂ ਵਾਲੇ ਸੈਂਕੜੇ ਹਾਥੀ ਦਰ ਅੱਗੇ ਝੂਲ ਰਹੇ ਹਨ। ਆਪਣੇ ਆਪ ਨੂੰ ਚੂਹੜੇ ਦੀ ਹਾਲਤ ਵਿੱਚ ਦੇਖਿਆ, ਸਿਰ ਤੇ ਗੰਦ ਦਾ ਟੋਕਰਾ ਚੁੱਕਿਆ ਹੋਇਆ ਹੈ। ਮੀਂਹ ਪੈ ਰਿਹਾ ਹੈ, ਜਿਸ ਨਾਲ ਸਾਰਾ ਗੰਦ ਘੁਲ-ਘੁਲ ਕੇ ਉੱਪਰ ਵਗਦਾ ਜਾਂਦਾ ਹੈ। ਪੈਰ ਤਿਲਕ ਰਹੇ ਹਨ। ਇਤਨੇ ਨੂੰ ਦਾਰਾ ਸ਼ਿਕੋਹ ਦੀ ਸਵਾਰੀ ਆਈ। ਘੋੜ ਚੜ੍ਹੇ ਹਟ ਜਾਓ, ਹਟ ਜਾਓ ਕਹਿੰਦੇ ਦੌੜੇ ਆ ਰਹੇ ਹਨ। ਜਿਨ੍ਹਾਂ ਤੋਂ ਡਰਦਾ ਹੋਇਆ ਦੌੜਿਆ, ਪੈਰ ਤਿਲਕ ਕੇ ਡਿੱਗ ਪਿਆ। ਉਸੇ ਵੇਲੇ ਜਾਗ ਖੁੱਲ੍ਹ ਗਈ। ਸਾਰੀ ਰਾਤ ਔਰੰਗਜ਼ੇਬ ਵਿਹੁ ਘੋਲਦਾ ਰਿਹਾ। ਦਿਨੇ ਦਰਬਾਰ ਵਿੱਚ ਪਹੁੰਚ ਕੇ ਦੱਸਿਆ ਕਿਸੇ ਨੂੰ ਨਾ, ਤੇ ਹੋਰ ਹੋਰ ਕਈ ਤਰ੍ਹਾਂ ਦੇ ਮਨ ਵਿੱਚ ਉਪਦਰਵ ਕਰਨੇ ਸੋਚਦਾ ਰਿਹਾ। ਦੂਸਰੇ ਅਮਰਾਵ ਭੇਜਣਾ। ਜਦ ਕੁਝ ਦਿਨ ਬਾਅਦ ਸਭ ਲਸ਼ਕਰ ਮੁੜ ਆਇਆ, ਪਤਾ ਲੱਗਾ ਜੋ ਰਸਤੇ ਵਿੱਚ ਹੀ ਹੈਜ਼ਾ ਹੋ ਕੇ ਮਰ ਗਿਆ ਹੈ, ਤਾਂ ਇੱਕ ਹੋਰ ਅਮਰਾਵ ਨੂੰ ਫੌਜ ਦੇ ਕੇ ਭੇਜਿਆ। ਉਹ ਬੜੀ ਧੂਮ-ਧਾਮ ਜ਼ੋਰ-ਸ਼ੋਰ ਨਾਲ ਚੜ੍ਹਿਆ ਜਾਂਦਾ। ਜਦ ਉਹ ਵੀ ਅੱਧ ਵਿੱਚ ਪਹੁੰਚ ਕੇ ਤਾਂ ਸਖਤ ਬਿਮਾਰ ਹੋ ਗਿਆ। ਜਿਉਣ ਦੀ ਕੋਈ ਆਸ ਨਾ ਰਹੀ ਤਾਂ ਪਿੱਛੇ ਮੁੜ ਆਇਆ। ਤੀਸਰਾ ਅਮਰਾਵ ਭੇਜਣਾ। ਔਰੰਗਜ਼ੇਬ ਨੇ ਤੀਸਰਾ ਅਮਰਾਵ ਭੇਜਿਆ। ਉਹ ਹੰਕਾਰ ਦਾ ਭਰਿਆ ਹੋਇਆ ਦੋ ਦੋ ਮੰਜ਼ਲਾਂ ਦੀ ਇੱਕ ਇੱਕ ਮੰਜ਼ਲ ਕਰਕੇ ਤੁਰਿਆ ਜਾਂਦਾ। ਅੱਧ ਤੋਂ ਟੱਪਣ ਲੱਗਾ ਤਾਂ ਅਜਿਹੀ ਪੇਟ ਦਰਦ ਹੋਈ ਜੋ ਮੌਤ ਦੇ ਮੂੰਹ ਜਾ ਪਿਆ। ਲਸ਼ਕਰ ਫੇਰ ਪਿੱਛੇ ਹਟ ਆਇਆ। ਚੌਥਾ ਅਮਰਾਵ ਭੇਜਣਾ। ਹਠੀ ਪਾਤਸ਼ਾਹ ਅਜੇ ਵੀ ਨਾ ਮੁੜਿਆ। ਗੁੱਸੇ ਨਾਲ ਚੌਥਾ ਅਮਰਾਵ ਭੇਜਿਆ। ਜਦ ਉਹ ਵੀ ਅੱਧ ਦੀ ਹੱਦ ਤੋਂ ਟੱਪਣ ਲੱਗਾ ਤਾਂ ਬਿਮਾਰ ਹੋ ਕੇ ਮੌਤ ਦੇ ਮੂੰਹ ਜਾ ਪਿਆ। ਫੇਰ ਮੁੜ ਗਈ। ਕੁਝ ਕੁ ਡਰ ਉਮਰਾਵਾਂ ਦੇ ਮਨ ਵਿੱਚ ਬੱਝ ਗਿਆ। ਬਾਦਸ਼ਾਹ ਨੇ ਫੇਰ ਪੰਜਵਾਂ ਉਮਰਾਵ ਭੇਜਣਾ। ਔਰੰਗਜ਼ੇਬ ਨੇ ਫੇਰ ਗੁੱਸੇ ਵਿੱਚ ਭਰ ਕੇ ਪੰਜਵਾਂ ਉਮਰਾਵ ਭੇਜਿਆ। ਉਹ ਉਮਰਾਵ ਉਜ਼ਰ ਨਾ ਕਰ ਸਕਿਆ, ਤੁਰ ਪਿਆ, ਮਗਰ ਮਨ ਵਿੱਚ ਡਰਦਾ ਰਿਹਾ। ਦੋ ਮੰਜ਼ਲਾਂ ਤੇ ਜਾ ਕੇ ਬਿਮਾਰ ਪੈ ਗਿਆ, ਅਗਾਂਹ ਤੁਰ ਨਾ ਸਕਿਆ, ਪਿੱਛੇ ਮੁੜ ਆਇਆ। ਹੁਣ ਔਰੰਗਜ਼ੇਬ ਕੁਝ ਸਮਝ ਗਿਆ, ਨਰਮ ਹੋ ਕੇ ਖਤ ਲਿਖਣ ਲੱਗਾ।
ਔਰੰਗਜ਼ੇਬ ਨੇ ਚਿੱਠੀ ਭੇਜਣੀ, ਗੁਰੂ ਜੀ ਨੂੰ ਸੱਦਣਾ। ਕਾਜ਼ੀ ਮੌਲਾਣਿਆਂ ਨਾਲ ਸਲਾਹ ਕਰਕੇ ਬਾਦਸ਼ਾਹ ਨੇ ਖ਼ਤ ਲਿਖਿਆ ਕਿ ਆਪ ਗੁਰੂ ਨਾਨਕ ਦੇਵ ਦੀ ਗੱਦੀ ਦੇ ਸ਼ੋਭਨੀਕ ਹੋ, ਆਪ ਦੇ ਵੱਡੇ ਸਾਡੇ ਵੱਡਿਆਂ ਨਾਲ ਮਿਲਦੇ ਆਏ ਹਨ, ਇਸ ਵਾਸਤੇ ਆਪ ਵੀ ਆਣ ਕੇ ਦੀਦਾਰ ਦੇਵੋ। ਮੈਂ ਆਪ ਪਾਸੋਂ ਕੁਝ ਕੁ ਕਰਾਮਾਤ ਦੇਖਣੀ ਚਾਹੁੰਦਾ ਹਾਂ, ਕਿਉਂਕਿ ਮੈਨੂੰ ਇਸ ਦਾ ਕੁਝ ਚਮਤਕਾਰ ਵੀ ਹੈ। ਆਪ ਜ਼ਰੂਰ ਹੀ ਆਉਣਾ। ਅਮਰਾਵ ਦੇ ਨਾਲ ਕੁਝ ਕੁ ਆਦਮੀ ਦੇ ਕੇ ਤੋਰਿਆ। ਅਮਰਾਵ ਵਿਚਾਰਾ ਡਰਦਾ ਹੋਇਆ ਤੁਰਿਆ ਆਇਆ। ਕੁਝ ਕੁ ਦਿਨਾਂ ਵਿੱਚ ਕੀਰਤਪੁਰ ਪਹੁੰਚਾ। ਗੁਰੂ ਜੀ ਨੂੰ ਸੁਨੇਹਾ ਭੇਜ ਦਿੱਤਾ। ਗੁਰੂ ਜੀ ਨੇ ਉਸ ਨੂੰ ਯਥਾਯੋਗ ਉਤਾਰਾ ਦੇ ਕੇ ਰਸਦ ਪਹੁੰਚਾਈ। ਅਗਲੇ ਦਿਨ ਗੁਰੂ ਜੀ ਨੇ ਸਭਾ ਲਗਾ ਕੇ ਦੂਤ ਨੂੰ ਸਦਵਾਇਆ। ਅਮਰਾਵ ਨੇ ਜਾ ਕੇ ਪੱਤਰਕਾ ਅੱਗੇ ਰੱਖੀ ਅਰ ਨਿਉ ਕੇ ਸਜਦਾ ਕੀਤਾ। ਗੁਰੂ ਜੀ ਨੇ ਪੱਤਰਕਾ ਪੜ੍ਹ ਕੇ ਆਖਿਆ, ਅਸੀਂ ਨਹੀਂ ਜਾ ਸਕਦੇ। ਅੱਛਾ, ਕੱਲ੍ਹ ਕੁਝ ਉਪਰਾਲਾ ਕਰਾਂਗੇ। ਗੁਰੂ ਜੀ ਨੇ ਬਿਰਦੀ ਤੀਣ ਭੱਲੇ ਸੋਢੀ ਮੁਖੀ ਸਿਆਣੇ ਇਕੱਠੇ ਕਰਕੇ ਪਿਛਲੇ ਪਹਿਰ ਸਭਾ ਲਗਾਈ। ਸਭ ਨੂੰ ਸੁਣਾ ਕੇ ਆਖਿਆ ਕਿ ਔਰੰਗਜ਼ੇਬ ਨੇ ਸਾਨੂੰ ਕਰਾਮਾਤਾਂ ਦੇਖਣ ਲਈ ਸੱਦਿਆ ਹੈ, ਮਗਰ ਅਸਾਂ ਪ੍ਰਣ ਕੀਤਾ ਹੋਇਆ ਹੈ ਕਿ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ, ਕਿਉਂਕਿ ਉਹ ਪਾਪ ਆਤਮਾ ਹੈ ਜਿਸ ਨੇ ਪਿਓ ਨੂੰ ਕੈਦ ਕਰਕੇ ਮਰਵਾਇਆ ਹੈ, ਭਰਾਵਾਂ ਨੂੰ ਕਤਲ ਕਰਵਾ ਦਿੱਤਾ, ਸਰਮਦ ਸ਼ਾਹ ਫਕੀਰਾਂ ਵਰਗੇ ਖੁਦਾ ਦੇ ਪਿਆਰਿਆਂ ਨੂੰ ਕਤਲ ਕਰ ਦਿੱਤਾ। ਹੁਣ ਹਿੰਦੂਆਂ ਦਾ ਧਰਮ ਮਲੀਆ ਮੇਟ ਕਰਨ ਤੇ ਉਮੜਿਆ ਹੋਇਆ ਹੈ। ਜਿਸ ਨੇ ਕਰਾਮਾਤ ਦੇਖ ਕੇ ਉਸ ਦੇ ਤੇਜ ਨੂੰ ਮੱਧਮ ਕਰਨਾ ਹੈ, ਉਹ ਜਾਣ ਲਈ ਤਿਆਰ ਹੋ ਜਾਵੇ। ਇਹ ਸੁਣ ਕੇ ਸਭ ਚੁੱਪ ਕਰ ਗਏ। ਕੁਝ ਬਾਦਸ਼ਾਹ ਚਿਰ ਬਾਅਦ ਸਭ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚਿਆ ਪਾਤਸ਼ਾਹ, ਉੱਥੇ ਮਾਮੂਲੀ ਕਰਾਮਾਤ ਵਾਲੇ ਪੁਰਸ਼ ਦੀ ਕੁਝ ਨਹੀਂ ਵੱਟੀਦੀ। ਬਾਦਸ਼ਾਹ ਬੜਾ ਹਠੀ ਤੇ ਬੇਰਹਿਮ ਹੈ। ਸਰਮਦ ਵਰਗੇ ਸ਼ਕਤੀਮਾਨ ਨੂੰ ਉਸਨੇ ਮਰਵਾ ਦਿੱਤਾ ਹੈ। ਉੱਥੇ ਤਾਂ ਮਹਾਨ ਸ਼ਕਤੀਵਾਨ ਦੀ ਜ਼ਰੂਰਤ ਹੈ, ਸੋ ਆਪ ਤੋਂ ਬਿਨਾਂ ਕੋਈ ਵੀ ਉਸਦਾ ਤੇਜ ਭੰਗ ਨਹੀਂ ਕਰ ਸਕਦਾ। ਗੁਰੂ ਜੀ ਨੇ ਆਪਣੇ ਸੁਪੁੱਤਰ ਰਾਮ ਰਾਏ ਜੀ ਨੂੰ ਤਿਆਰ ਕਰ ਸਭ ਗੁਰੂ ਜੀ ਅੱਗੇ ਬੇਨਤੀ ਕਰ ਰਹੇ ਸਨ, ਜਾਂ ਰਾਮ ਰਾਏ ਜੀ ਵੀ ਆ ਗਏ। ਨਮਸਕਾਰ ਕਰਕੇ ਪਿਤਾ ਦੇ ਪਾਸ ਬੈਠ ਗਏ। ਗੁਰੂ ਜੀ ਨੇ ਰਾਮ ਰਾਏ ਜੀ ਦੀ ਪਿੱਠ ਤੇ ਹੱਥ ਰੱਖ ਕੇ ਆਖਿਆ, ਆਪ ਦਿੱਲੀ ਜਾਓ, ਖਜ਼ਾਨਾ ਗੁਰੂ ਨਾਨਕ ਦੇਵ ਦੇ ਹੱਥ ਤੁਹਾਡੇ, ਨਿਰਭੈ ਹੋ ਕੇ ਸ਼ਕਤੀ ਦੱਸੋ, ਮਗਰ ਬਾਦਸ਼ਾਹ ਦੇ ਮਾਨ ਅਰ ਲੋਭ ਵਿੱਚ ਨਹੀਂ ਆਉਣਾ, ਕੋਈ ਲਿਹਾਜ਼ ਨਹੀਂ ਕਰਨਾ, ਨਾ ਹੀ ਡਰਨਾ, ਅਸੀਂ ਸਦਾ ਹੀ ਤੁਹਾਡੇ ਅੰਗ ਸੰਗ ਹਾਂ। ਇਹ ਸੁਣ ਕੇ ਰਾਮ ਰਾਏ ਜੀ ਨੇ ਹੱਥ ਜੋੜ ਸੱਤ ਬਚਨ ਆਖਿਆ, ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਦੂਸਰੇ ਦਿਨ ਅਮਰਾਵ ਵੀ ਤਿਆਰ ਹੋ ਪਿਆ। ਗੁਰੂ ਜੀ ਨੇ ਰਥ ਮੰਗਵਾਇਆ, ਨਾਲ ਭਾਈ ਬਹਿਲੋ ਦੇ ਪੁੱਤਰ ਗੁਰਦਾਸ ਹੋਰੀਂ ਮੁਖੀ ਸਿੱਖ ਕੀਤੇ, ਨਾਲ ਸੇਵਕ ਦਿੱਤੇ। ਰਾਮ ਰਾਏ ਜੀ ਦੀ ਪਹਿਲੀ ਕਰਾਮਾਤ।
ਜਦ ਗੁਰੂ ਜੀ ਨੇ ਰਾਮ ਰਾਏ ਜੀ ਨੂੰ ਤਿਆਰ ਕੀਤਾ ਤਾਂ ਰਾਮ ਰਾਏ ਜੀ ਨੇ ਅਜਮਾਉਣ ਦੀ ਖਾਤਰ ਘੋੜਿਆਂ ਤੋਂ ਬਿਨਾਂ ਖੜ੍ਹੇ ਰਥ ਉੱਤੇ ਬੈਠ ਕੇ ਆਖਿਆ, ਚੱਲ ਬਈ, ਗੁਰੂ ਜੀ ਦੀ ਪਰਕਰਮਾ ਕਰ ਲਈਏ। ਉਸੇ ਵੇਲੇ ਰਥ ਦੌੜ ਪਿਆ, ਦੂਰ ਦਾ ਚੱਕਰ ਬੰਨ੍ਹ ਕੇ ਗੁਰੂ ਜੀ ਦੀ ਪਰਕਰਮਾ ਕਰ ਆਇਆ। ਅਮਰਾਵ ਦੂਤ ਦੇਖ ਕੇ ਅਚਰਜ ਰਹਿ ਗਿਆ। ਗੁਰੂ ਜੀ ਨੇ ਰਾਮ ਰਾਏ ਜੀ ਨੂੰ ਆਖਿਆ, ਇਸ ਤਰ੍ਹਾਂ ਫਜ਼ੂਲ ਸ਼ਕਤੀ ਨਹੀਂ ਵਰਤਣੀ, ਜਥਾ ਯੋਗ ਵਰਤਣੀ ਹੋਵੇਗੀ। ਰਾਮ ਰਾਏ ਜੀ ਨਮਸਕਾਰ ਕਰਕੇ ਤੁਰ ਪਏ। ਦਿੱਲੀ ਪਹੁੰਚਣਾ ਤੇ ਬਾਦਸ਼ਾਹ ਨੇ ਬਹਾਨੇ ਕਰਕੇ ਕਰਾਮਾਤ ਦੇਖਣੀ। ਰਸਤਾ ਲੰਘਦੇ ਹੋਏ ਦਿੱਲੀ ਪਹੁੰਚੇ। ਦੂਤ ਨੇ ਜਾ ਕੇ ਬਾਦਸ਼ਾਹ ਨੂੰ ਇਤਲਾਹ ਕੀਤੀ ਕਿ ਗੁਰੂ ਜੀ ਆਪ ਤਾਂ ਨਹੀਂ ਆਏ, ਮਗਰ ਆਪਣੇ ਸੁਪੁੱਤਰ ਨੂੰ ਭੇਜਿਆ ਹੈ, ਸੋ ਉਹਨਾਂ ਦੀ ਪਹਿਲੀ ਕਰਾਮਾਤ ਮੈਂ ਦੇਖ ਆਇਆ ਹਾਂ, ਜੋ ਬਿਨਾਂ ਘੋੜਿਆਂ ਤੋਂ ਰਥ ਤੇ ਬੈਠ ਕੇ ਉਹਨਾਂ ਨੇ ਆਪਣੇ ਪਿਤਾ ਦੀ ਪਰਕਰਮਾ ਕੀਤੀ ਹੈ। ਬਾਦਸ਼ਾਹ ਨੇ ਕਿਹਾ, ਅੱਛਾ, ਉਹਨਾਂ ਨੂੰ ਕਹੋ ਜਿੱਥੇ ਆਪ ਦੀ ਰਜ਼ਾ ਹੈ ਕੋਈ ਸੁੰਦਰ ਸਵੱਛ ਜਗ੍ਹਾ ਦੇਖ ਕੇ ਡੇਰਾ ਕਰ ਦਿਓ। ਰਾਮ ਰਾਏ ਜੀ ਨੇ ਜਮਨਾ ਦੇ ਕਿਨਾਰੇ ਮਜਨੂ ਦੇ ਟਿੱਲੇ ਪਾਸ ਡੇਰਾ ਕਰ ਦਿੱਤਾ। ਬਾਦਸ਼ਾਹ ਨੇ ਉਸੇ ਦਿਨ ਹੀ ਸਲਾਹਕਾਰ ਇਕੱਠੇ ਕਰਕੇ ਪੁੱਛਿਆ, ਕੋਈ ਔਖੀ ਗੱਲ ਸੋਚੋ ਜਿਸ ਤੋਂ ਉਹਨਾਂ ਦੀ ਸ਼ਕਤੀ ਦੇਖੀ ਜਾਵੇ। ਸਭ ਨੇ ਆਪੋ ਆਪਣੀਆਂ ਦਲੀਲਾਂ ਪੇਸ਼ ਕੀਤੀਆਂ, ਮਗਰ ਔਰੰਗਜ਼ੇਬ ਨੇ ਆਪਣੀ ਸੋਚ ਖੇਡੀ। ਰਸਦ ਭੋਜਨ ਦੇ ਨਾਲ ਨਾਲ ਇੱਕ ਬੱਕਰਾ ਭੇਜ ਦਿੱਤਾ। ਅਮਰਾਵ ਨੂੰ ਸਮਝਾ ਦਿੱਤਾ, ਜਿਤਨਾ ਚਿਰ ਬੱਕਰੇ ਨੂੰ ਕੱਟ ਨਾ ਲੈਣ ਉਤਨਾ ਚਿਰ ਉੱਥੋਂ ਨਾ ਹਿੱਲਣਾ। ਜਦ ਰਾਮ ਰਾਏ ਜੀ ਪਾਸ ਰਸਦ ਪਹੁੰਚੀ, ਨਾਲ ਬੱਕਰਾ ਪਹੁੰਚਾ ਤਾਂ ਰਾਮ ਰਾਏ ਜੀ ਨੇ ਹੱਸ ਕੇ ਆਖਿਆ, ਇਹ ਪਹਿਲਾ ਮਹੂਰਤ ਹੋਣ ਲੱਗਾ ਹੈ, ਅੱਛਾ ਝਟਕਾ ਕੇ ਛਕੋ। ਸਿੱਖਾਂ ਨੇ ਬੱਕਰੇ ਨੂੰ ਝਟਕਾਇਆ, ਉਸ ਦੀ ਖੱਲ ਖੁੱਲ ਲਾਹ ਸੁੱਟੀ ਤਾਂ ਅਮਰਾਵ ਨੇ ਨਮਸਕਾਰ ਕਰਕੇ ਚਲਿਆ ਆਇਆ। ਰਾਮ ਰਾਏ ਜੀ ਦੀ ਦੂਸਰੀ ਕਰਾਮਾਤ। ਰਾਮ ਰਾਏ ਜੀ ਨੇ ਸਿੱਖਾਂ ਨੂੰ ਹੁਕਮ ਦਿੱਤਾ, ਬੱਕਰੇ ਦੀ ਇੱਕ ਲੱਤ ਪਿਛਲੀ ਜਾ ਕੇ ਵੱਡੇ ਕਾਜੀ ਨੂੰ ਦੇ ਆਓ। ਸਿੱਖਾਂ ਨੇ ਜਾ ਕੇ ਕਾਜੀ ਨੂੰ ਆਖਿਆ, ਸ਼੍ਰੀ ਰਾਮ ਰਾਏ ਜੀ ਨੇ ਆਪ ਨੂੰ ਇਹ ਲੱਤ ਭੇਜੀ ਹੈ। ਕਾਜੀ ਫੁੱਲਿਆ ਨਾ ਸਮਾਇਆ, ਸੋਚਣ ਲੱਗਾ ਕਿ ਰਾਮ ਰਾਏ ਜੀ ਨੇ ਮੇਰੀ ਖੁਸ਼ਾਮਦ ਕੀਤੀ ਹੈ। ਕਾਜੀ ਨੇ ਖੁਸ਼ੀ ਨਾਲ ਲੈ ਕੇ ਰਿੰਨ ਪਕਾ ਲਿੱਤੀ, ਸਵਾਦ ਨਾਲ ਖਾਧੀ। ਦੂਸਰੇ ਦਿਨ ਬਾਦਸ਼ਾਹ ਨੇ ਸਵੇਰੇ ਹੀ ਅਮਰਾਵ ਨੂੰ ਭੇਜਿਆ ਕਿ ਰਾਮ ਰਾਏ ਜੀ ਨੂੰ ਆਖੋ, ਕੱਲ੍ਹ ਵਾਲਾ ਬੱਕਰਾ ਭੁਲੇਖੇ ਨਾਲ ਸ਼ਹਿਜ਼ਾਦੇ ਦਾ ਆ ਗਿਆ ਹੈ। ਸ਼ਹਿਜ਼ਾਦਾ ਬਹੁਤ ਜਿੱਦ ਕਰ ਰਿਹਾ ਹੈ ਕਿ ਮੈਂ ਉਹ ਬੱਕਰਾ ਲੈਣਾ ਹੈ। ਅਸੀਂ ਬਥੇਰੇ ਹੋਰ ਬੱਕਰੇ ਦਿੱਤੇ ਹਨ, ਉਹ ਇੱਕ ਨਹੀਂ ਮੰਨਦਾ, ਸੋ ਉਹ ਬੱਕਰਾ ਦੇ ਦਿਓ, ਤੁਹਾਨੂੰ ਹੋਰ ਬੱਕਰਾ ਭੇਜ ਦਿੰਦੇ ਹਾਂ। ਅਮਰਾਵ ਨੇ ਉਸੇ ਤਰ੍ਹਾਂ ਹੀ ਜਾ ਕੇ ਸ਼੍ਰੀ ਰਾਮ ਰਾਏ ਜੀ ਨੂੰ ਆਖਿਆ। ਰਾਮ ਰਾਏ ਜੀ ਨੇ ਕਿਹਾ, ਬੱਕਰਾ ਤਾਂ ਖਾਧਾ ਖੂਧਾ ਗਿਆ ਹੈ, ਉਹ ਖੱਲਰੀ ਪਈ ਹੈ, ਲੈ ਜਾਓ, ਨਹੀਂ ਤਾਂ ਅਸੀਂ ਹੋਰ ਬੱਕਰੇ ਸ਼ਹਿਜ਼ਾਦੇ ਨੂੰ ਭੇਜ ਦਿੰਦੇ ਹਾਂ। ਦੂਤ ਨੇ ਫਿਰ ਬਾਦਸ਼ਾਹ ਨੂੰ ਆਣ ਉੱਤਰ ਦਿੱਤਾ। ਬਾਦਸ਼ਾਹ ਨੇ ਫਿਰ ਕਹਿ ਭੇਜਿਆ, ਨਹੀਂ, ਉਹ ਹੀ ਬੱਕਰਾ ਲੈਣਾ ਹੈ, ਆਪ ਛੇਤੀ ਦਿਓ। ਦੂਤ ਰਾਮ ਰਾਏ ਜੀ ਪਾਸ ਮੁੜ ਆਇਆ ਤੇ ਬਾਦਸ਼ਾਹ ਦਾ ਹੁਕਮ ਸੁਣਾਇਆ। ਰਾਮ ਰਾਏ ਜੀ ਨੇ ਆਖਿਆ, ਖੱਲੜੀ ਚੁੱਕ ਲਿਆਓ। ਜਦ ਸਿੱਖਾਂ ਨੇ ਖੱਲੜੀ ਲਿਆਂਦੀ ਤਾਂ ਰਾਮ ਰਾਏ ਜੀ ਨੇ ਸਤਨਾਮ ਕਹਿ ਕੇ ਜਲ ਦਾ ਛਿੱਟਾ ਮਾਰਿਆ।
ਉਸੇ ਵਕਤ ਤਿੰਨਾਂ ਲੱਤਾਂ ਵਾਲਾ ਬੱਕਰਾ ਜਿੰਦਾ ਹੋ ਕੇ ਖੜ੍ਹਾ ਹੋ ਗਿਆ। ਰਾਮ ਰਾਏ ਜੀ ਨੇ ਉਮਰਾਵ ਨੂੰ ਆਖਿਆ, ਲੈ ਜਾਓ, ਅਸਾਂ ਇਤਨਾ ਹੀ ਵਰਤਿਆ ਸੀ, ਬਾਕੀ ਇੱਕ ਟੰਗ ਆਪਦੇ ਫਲਾਣੇ ਕਾਜ਼ੀ ਨੇ ਖਾਧੀ ਹੈ, ਉਸ ਪਾਸੋਂ ਲਵਾ ਲਓ। ਉਮਰਾਵ ਨੇ ਹੈਰਾਨ ਹੋਏ ਸਜਦਾ ਕੀਤਾ ਕਿ ਬੱਕਰਾ ਬਾਦਸ਼ਾਹ ਪਾਸ ਲਿਆ ਖੜ੍ਹਾ ਕੀਤਾ। ਜੋ ਰਾਮ ਰਾਏ ਜੀ ਨੇ ਕਿਹਾ ਸੀ ਸੋ ਸੁਣਾ ਦਿੱਤਾ। ਬਾਦਸ਼ਾਹ ਨੇ ਹੱਸ ਕੇ ਕਾਜ਼ੀ ਵੱਲ ਦੇਖਿਆ। ਕਾਜ਼ੀ ਨੇ ਮੂੰਹ ਨੀਵਾਂ ਪਾ ਲਿੱਤਾ। ਬਾਦਸ਼ਾਹ ਨੇ ਕਿਹਾ, ਕਾਜ਼ੀ ਸਾਹਿਬ, ਆਪ ਰਿਸ਼ਵਤ ਖਾਣ ਲੱਗੇ ਸੀ ਤਾਂ ਵੱਡੀ ਸਾਰੀ ਰਕਮ ਖਾਣੀ ਸੀ, ਬੱਕਰੇ ਦੀ ਲੱਤ ਉੱਤੇ ਹੀ ਜ਼ਰੂਰ ਸ਼ਰਮਿੰਦਿਆਂ ਹੋਣਾ ਸੀ। ਰਾਮ ਰਾਏ ਜੀ ਦੀ ਤੀਜੀ ਕਰਾਮਾਤ। ਬਾਦਸ਼ਾਹ ਔਰੰਗਜ਼ੇਬ ਨੇ ਇੱਕ ਬੜੀ ਸੁੰਦਰ ਰੇਸ਼ਮੀ ਪੁਸ਼ਾਕ ਮੰਗਵਾਈ। ਉਸ ਵਿਖੇ ਹਕੀਮਾਂ ਵੈਦਾਂ ਨੂੰ ਸਦਵਾ ਕੇ ਅਜਿਹੀ ਜ਼ਹਿਰੀਲੀਆਂ ਦਵਾਵਾਂ ਲਗਵਾਈਆਂ ਜੋ ਆਦਮੀ ਪੁਸ਼ਾਕ ਪਹਿਨ ਲਵੇ ਤਾਂ ਇੱਕ ਘੜੀ ਦੇ ਅੰਦਰ ਅੰਦਰ ਮਰ ਜਾਵੇ। ਬਾਦਸ਼ਾਹ ਨੂੰ ਅਜ਼ਮਾਉਣ ਦੇ ਵਾਸਤੇ ਦੋ ਤਿੰਨਾਂ ਕੈਦੀਆਂ ਨੂੰ ਪਹਿਨਾ ਕੇ ਦੇਖੀ, ਉਹ ਝਟਪਟ ਪਹਿਨਦੇ ਹੀ ਮਰ ਗਏ। ਫਿਰ ਬਾਦਸ਼ਾਹ ਨੇ ਇੱਕ ਸੁਨਹਿਰੀ ਪੇਟੀ ਵਿੱਚ ਬੰਦ ਕਰਕੇ ਉਮਰਾਵ ਦੇ ਹੱਥ ਰਾਮ ਰਾਏ ਜੀ ਦੇ ਪਾਸ ਭੇਜੀ। ਉਮਰਾਵ ਨੇ ਜਾ ਕੇ ਬੇਨਤੀ ਕੀਤੀ, ਮਹਾਰਾਜ, ਬਾਦਸ਼ਾਹ ਨੇ ਆਪ ਉੱਪਰ ਪ੍ਰਸੰਨ ਹੋ ਕੇ ਪੁਸ਼ਾਕ ਪਹਿਨਣ ਵਾਸਤੇ ਭੇਜੀ ਹੈ ਔਰ ਮੈਨੂੰ ਹੁਕਮ ਦਿੱਤਾ ਹੈ ਕਿ ਉਹਨਾਂ ਨੂੰ ਪਹਿਨਾ ਕੇ ਆਉਣਾ। ਰਾਮ ਰਾਏ ਜੀ ਨੇ ਕਿਹਾ, ਚੰਗਾ। ਬਾਦਸ਼ਾਹ ਦੀ ਖੁਟਿਆਈ ਬਾਦਸ਼ਾਹ ਦੇ ਮੱਥੇ ਆਈ। ਸਾਡਾ ਕਰਤਾਰ ਰਾਖਾ ਹੈ, ਲਿਆਓ ਪਹਿਨੀਏ। ਪੁਸ਼ਾਕ ਕੱਢ ਕੇ ਰਾਮ ਰਾਏ ਜੀ ਨੇ ਪਹਿਨ ਲਿੱਤੀ, ਪ੍ਰਸੰਨ ਹੋ ਕੇ ਬੈਠੇ, ਉਮਰਾਵ ਨਾਲ ਗੱਲਾਂ ਕਰਦੇ ਰਹੇ। ਪਹਿਰ ਤੋਂ ਉੱਪਰ ਬੀਤ ਗਿਆ। ਰਾਮ ਰਾਏ ਜੀ ਨੇ ਉਮਰਾਵ ਨੂੰ ਕਿਹਾ, ਜਾਓ, ਬਾਦਸ਼ਾਹ ਨੂੰ ਖਬਰ ਦਿਓ ਕਿ ਤੁਹਾਡੀ ਪੁਸ਼ਾਕ ਨੇ ਸਾਡੇ ਉੱਪਰ ਕੋਈ ਅਸਰ ਨਹੀਂ ਕੀਤਾ। ਉਮਰਾਵ ਨੇ ਨਿਉ ਕੇ ਸਲਾਮ ਕੀਤੀ ਅਤੇ ਸੰਦੂਕੜੀ ਚੁਕਾ ਕੇ ਬਾਦਸ਼ਾਹ ਪਾਸ ਆਇਆ। ਸਾਰੀ ਬੀਤੀ ਵਾਰਤਾ ਕਹਿ ਸੁਣਾਈ। ਸ੍ਰੀ ਰਾਮ ਰਾਏ ਜੀ ਦੀ ਚੌਥੀ ਕਰਾਮਾਤ। ਬਾਦਸ਼ਾਹ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਅਜ਼ਮਤ ਵਿੱਚ ਤਾਂ ਪੂਰੇ ਹਨ, ਹੋਰ ਕੀ ਦੇਖਣਾ ਚਾਹੀਦਾ ਹੈ? ਸਭਨਾਂ ਨੇ ਇਹ ਸਲਾਹ ਦਿੱਤੀ ਕਿ ਜਿਸ ਤਰ੍ਹਾਂ ਹੱਸ ਕੇ ਆਪਣੇ ਦੀਨ ਇਸਲਾਮ ਵਿੱਚ ਲਿਆਉਣ ਦਾ ਯਤਨ ਕਰੋ। ਤੁਸੀਂ ਆਪਣਾ ਖਾਣਾ ਪਕਵਾ ਕੇ ਭੇਜੋ ਤੇ ਕਹੋ, ਅਸੀਂ ਸੁਣਦੇ ਹਾਂ ਜੋ ਗੁਰੂ ਨਾਨਕ ਦਾ ਘਰ ਹਿੰਦੂ ਮੁਸਲਮਾਨ ਦਾ ਸਾਂਝਾ ਹੈ। ਜੇਕਰ ਤਾਂ ਤੁਸੀਂ ਹਿੰਦੂ ਮੁਸਲਮਾਨ ਵਿੱਚ ਇੱਕੋ ਖੁਦਾ ਦਾ ਨੂਰ ਸਮਝਦੇ ਹੋ ਤਾਂ ਇਹ ਖਾਣਾ ਖਾ ਲਵੋ, ਨਹੀਂ ਤਾਂ ਅਸੀਂ ਸਮਝਾਂਗੇ ਜੋ ਇਹ ਪੱਖਪਾਤੀ ਹਨ ਤੇ ਉਹਨਾਂ ਦੇ ਮਨ ਵਿੱਚ ਵੀ ਦਵੈਤ ਹੈ। ਬਾਦਸ਼ਾਹ ਨੇ ਇਹ ਗੱਲ ਬੜੀ ਪਸੰਦ ਆਈ। ਖਾਣਾ ਪਕਵਾ ਕੇ ਦੇਗਚੇ ਵਿੱਚ ਢੱਕ ਕੇ ਉਮਰਾਵ ਦੇ ਨਾਲ ਦਰੋਗੇ ਦੇ ਹੱਥ ਵਿੱਚ ਭੇਜਿਆ। ਉਹਨਾਂ ਨੇ ਉਸੇ ਤਰ੍ਹਾਂ ਜਾ ਕੇ ਸ੍ਰੀ ਰਾਮ ਰਾਏ ਜੀ ਨੂੰ ਕਿਹਾ। ਰਾਮ ਰਾਏ ਜੀ ਨੇ ਕਿਹਾ, ਸਾਡੇ ਘਰ ਵਿੱਚ ਦਵੈਤ ਨਹੀਂ ਹੈ। ਹਿੰਦੂ ਮੁਸਲਮਾਨ ਨੂੰ ਇੱਕ ਨਿਗਾਹ ਨਾਲ ਦੇਖਦੇ ਹਾਂ, ਮਗਰ ਜਿਸ ਦੇ ਮਨ ਵਿੱਚ ਖੋਟ ਆ ਜਾਵੇ ਤਾਂ ਉਸ ਨਾਲ ਅਸੀਂ ਨਜ਼ਰ ਨਹੀਂ ਮੇਲਦੇ ਹੁੰਦੇ।
ਅੱਛਾ, ਤੁਸੀਂ ਯਕੀਨ ਨਾਲ ਖਾਣਾ ਜਿਹੜਾ ਲਿਆਂਦਾ ਹੈ, ਉਸ ਦਾ ਢੱਕਣਾ ਖੋਲ੍ਹ ਕੇ ਦੱਸੋ, ਅਸੀਂ ਵਰਤ ਲੈਂਦੇ ਹਾਂ। ਜਦ ਦਰੋਗੇ ਨੇ ਢੱਕਣ ਖੋਲ੍ਹਿਆ ਤਾਂ ਦੇਗਚਾ ਚੰਬੇ ਦੇ ਫੁੱਲਾਂ ਨਾਲ ਭਰਿਆ ਹੋਇਆ ਦੇਖਿਆ। ਰਾਮ ਰਾਏ ਜੀ ਨੇ ਕਿਹਾ, ਬਾਦਸ਼ਾਹ ਹੋ ਕੇ ਸਾਡੇ ਨਾਲ ਹਾਸੀ ਕਰਦਾ ਹੈ। ਅੱਛਾ, ਇਹ ਫੁੱਲ ਜਾ ਕੇ ਬਾਦਸ਼ਾਹ ਨੂੰ ਸਾਡੀ ਵੱਲੋਂ ਨਜ਼ਰ ਕਰ ਦਿਓ। ਉਮਰਾਵ ਦਰੋਗਾ ਹੈਰਾਨ ਹੋ ਗਿਆ ਕਿ ਦੇਗਚਾ ਚੁੱਕ ਕੇ ਬਾਦਸ਼ਾਹ ਪਾਸ ਲਿਆਂਦਾ। ਸਾਰੀ ਬੀਤੀ ਵਾਰਤਾ ਸੁਣਾਈ। ਬਾਦਸ਼ਾਹ ਕਹਿਣ ਲੱਗਾ, ਬੜੀ ਚਲਾਕੀ ਨਾਲ ਉਹਨਾਂ ਨੇ ਆਪਣਾ ਧਰਮ ਬਚਾ ਲਿਆ ਹੈ, ਕਰਾਮਾਤ ਵੱਲੋਂ ਹੱਦ ਹੋ ਗਈ ਹੈ। ਰਾਮ ਰਾਏ ਜੀ ਦੀ ਪੰਜਵੀਂ ਕਰਾਮਾਤ। ਬਾਦਸ਼ਾਹ ਨੇ ਰਾਮ ਰਾਏ ਜੀ ਨਾਲ ਮੁਲਾਕਾਤ ਕਰਨੀ ਠਹਿਰਾਈ। ਕਿਲ੍ਹੇ ਤੋਂ ਬਾਹਰ ਮੈਦਾਨ ਵਿੱਚ ਇੱਕ ਖੂਹ ਸੀ। ਉਸ ਜਗ੍ਹਾ ਬਾਦਸ਼ਾਹ ਨੇ ਫਰਸ਼ ਕਰਵਾਇਆ, ਚੰਦੋਏ ਕਨਾਤਾਂ ਲਗਵਾ ਦਿੱਤੀਆਂ, ਕੀਮਤੀ ਮਖਮਲੀ ਗਲੀਚੇ ਵਿਛਾਏ ਗਏ। ਰਾਮ ਰਾਏ ਜੀ ਵਾਸਤੇ ਐਨ ਖੂਹ ਦੇ ਉੱਪਰ ਚੱਦਰ ਵਿਛਾ ਕੇ ਗੱਦੀ ਵਿਛਵਾ ਦਿੱਤੀ। ਬਾਦਸ਼ਾਹ ਸਹਿਤ ਉਮਰਾਵਾਂ ਦੇ ਸਭਾ ਲਗਾ ਕੇ ਬੈਠ ਗਿਆ ਤੇ ਰਾਮ ਰਾਏ ਜੀ ਨੂੰ ਮੁਲਾਕਾਤ ਕਰਨ ਲਈ ਸੱਦਾ ਭੇਜਿਆ। ਰਾਮ ਰਾਏ ਜੀ ਦੇ ਦਰਸ਼ਨ ਲਈ ਦਿੱਲੀ ਦੀ ਸੰਗਤ ਹੁੰਮ ਹੁਮਾ ਕੇ ਭੇਟਾ ਲੈ ਆਈ ਹੋਈ ਸੀ। ਸਭ ਸ੍ਰੀ ਰਾਮ ਰਾਏ ਜੀ ਦੇ ਮਗਰ ਮਗਰ ਤੁਰ ਪਏ। ਬਾਦਸ਼ਾਹ ਦੇਖ ਰਿਹਾ ਸੀ ਕਿ ਰਾਮ ਰਾਏ ਜੀ ਆਣ ਕੇ ਕੀ ਬੋਲਦੇ ਹਨ, ਮਗਰ ਰਾਮ ਰਾਏ ਜੀ ਕੁਝ ਨਾ ਬੋਲੇ। ਸਿੱਧੇ ਆਪਣੇ ਰਸਤੇ ਲੰਘਦੇ ਹੋਏ ਉਸ ਗੱਦੀ ਉੱਪਰ ਜਾ ਬੈਠੇ। ਬਾਦਸ਼ਾਹ ਨਾਲ ਹੱਸ-ਹੱਸ ਕੇ ਮੁਲਾਕਾਤ ਹੋਈ। ਸਾਰੀ ਸਭਾ ਦੇਖ ਕੇ ਹੈਰਾਨ ਹੋ ਰਹੀ ਸੀ। ਚਾਰ ਘੜੀਆਂ ਬੈਠੇ, ਉੱਤਰ ਪ੍ਰਸ਼ਨ ਕਰਦੇ ਰਹੇ। ਫਿਰ ਬਾਦਸ਼ਾਹ ਨੇ ਕਿਹਾ ਕਿ ਆਪ ਰੋਜ਼ ਆਣ ਕੇ ਦਰਬਾਰ ਵਿੱਚ ਦੀਦਾਰ ਦਿਆ ਕਰੋ। ਬਾਦਸ਼ਾਹ ਨੇ ਨਜ਼ਰ ਪੇਸ਼ ਕੀਤੀ, ਰੋਜ਼ ਵਾਸਤੇ ਖਰਚਾ ਲਗਵਾ ਦਿੱਤਾ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ਼ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।